ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਪ੍ਰੀਤ ਸਿੰਘ ਵਿੱਕੀ ਭਾਟੀਆ, ਪ੍ਰਧਾਨ ਆਗਾਜ਼ ਐਨਜੀਓ। ਅੱਜ ਵਰਲਡ ਥੈਲਾਸੀਮੀਆ ਡੇ, ਜੋ ਕਿ ਹਰ ਸਾਲ ਅਸੀਂ ਬੱਚਿਆਂ ਦੇ ਨਾਲ ਇਹ ਸੈਲੀਬ੍ਰੇਟ ਕਰਦੇ ਹਾਂ, ਜੋ ਸਿਵਲ ਹਸਪਤਾਲ 'ਚ ਥੈਲਾਸੀਮੀਆ ਵਾਰਡ ਬਣਾਇਆ ਹੋਇਆ, ਉੱਥੇ ਅਸੀਂ ਇਹਨਾਂ ਬੱਚਿਆਂ ਦੇ ਨਾਲ ਆ ਕੇ ਇਹ ਜਿਹੜਾ ਥੈਲਾਸੀਮੀਆ ਦਾ ਬੱਚਾ ਇਸ ਬਿਮਾਰੀ ਤੋਂ ਪੀੜਤ ਨੇ, ਉਹਨਾਂ ਦੇ ਲਈ ਰਿਫਰੈਸ਼ਮੈਂਟ ਵਗੈਰਾ ਲਗਾ ਕੇ ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਦੇ ਹਾਂ। ਲੋਕ ਜਿਹੜੇ ਸ਼ਹਿਰ ਦੇ ਕਾਫੀ ਨੇ, ਜੋ ਕਿ ਆ ਕੇ ਇਹਨਾਂ ਬੱਚਿਆਂ ਦੇ ਲਈ ਸਾਨੂੰ ਦਵਾਈਆਂ ਦੇ ਲਈ ਜੋ ਵੀ ਸੇਵਾ ਦਸਵੰਧ ਚ ਪਾਉਂਦੇ ਆ, ਅਸੀਂ ਮਿਲ ਕੇ ਜਿਹੜੀ ਹੈ ਇਹਨਾਂ ਬੱਚਿਆਂ ਦੇ ਲਈ ਇਹ ਦਵਾਈਆਂ ਜਿਹੜੀਆਂ ਮਤਲਬ ਇੱਥੇ ਇਹਨਾਂ ਨੂੰ ਦਿੰਦੇ ਆ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਹਰ ਦਸ ਤੋਂ ਪੰਦਰਾਂ ਦਿਨ ਬਾਅਦ ਬਲੱਡ ਚੜ੍ਹਦਾ, ਤੇ ਮੈਂ ਸਾਰਿਆਂ ਨੂੰ ਅੱਜ ਕਹਿੰਦਾ ਵੀ ਵਰਲਡ ਥੈਲਾਸੀਮੀਆ ਡੇ ਦੇ ਉੱਪਰ ਅਸੀਂ ਸਾਰੇ ਆਪਣੇ ਆਪ ਨਾਲ ਇੱਕ ਵਾਅਦਾ ਕਰੀਏ ਕਿ ਇਹਨਾਂ ਬੱਚਿਆਂ ਦੇ ਲਈ ਅਸੀਂ ਬਲੱਡ ਡੋਨੇਟ ਕਰਿਆ ਕਰੀਏ। ਸਾਡੀਆਂ ਭੈਣਾਂ, ਸਾਡੇ ਭਰਾ ਬਹੁਤ ਬਲੱਡ ਡੋਨੇਟ ਕਰਦੇ ਆ, ਪਰ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਹਰ ਦਸ ਦਿਨ ਬਾਅਦ ਬਲੱਡ ਚੜ੍ਹਨਾ ਹੁੰਦਾ। ਤੇ ਸਭ ਤੋਂ ਵੱਡੀ ਮੇਰੇ ਖਿਆਲ ਸੇਵਾ ਇਹੀ ਹੈ ਕਿ ਇਹਨਾਂ ਬੱਚਿਆਂ ਨੂੰ ਜੇ ਤੁਹਾਡਾ ਇੱਕ ਯੂਨਿਟ ਬਲੱਡ ਜਾਏਗਾ ਤੇ ਬਹੁਤ ਵਧੀਆ ਜ਼ਿੰਦਗੀ ਜੀ ਸਕਦੇ ਆ। ਇਸ ਲਈ ਤੁਸੀਂ ਸਿਵਲ ਹਸਪਤਾਲ 'ਚ ਜੋ ਵਾਰਡ ਬਣਿਆ, ਉਹਨਾਂ ਬੱਚਿਆਂ ਦੇ ਲਈ, ਇੱਥੇ ਕਾਫੀ ਸਾਰੇ ਬੱਚੇ ਨੇ ਜੋ ਕਿ ਕਾਫੀ ਮਤਲਬ ਪੂਅਰ ਫੈਮਿਲੀ ਨਾਲ, ਗਰੀਬ ਤਬਕੇ ਨਾਲ ਚੱਲਦੇ ਆ, ਉਹਨਾਂ ਨੂੰ ਬਹੁਤ ਲੋੜ ਹੈ ਤੁਹਾਡੇ ਪਿਆਰ ਦੀ, ਤੇ ਤੁਸੀਂ ਇੱਥੇ ਆ ਕੇ ਬਲੱਡ ਡੋਨੇਟ ਕਰੋ ਤਾਂ ਜੋ ਇਹਨਾਂ ਬੱਚਿਆਂ ਨੂੰ ਜਿਹੜਾ ਅਸੀਂ ਇੱਕ ਵਧੀਆ ਜ਼ਿੰਦਗੀ ਦੇ ਸਕੀਏ। ਤੇ ਅਸੀਂ ਵਰਲਡ ਥੈਲਾਸੀਮੀਆ ਡੇ ਤੇ ਸਾਰਿਆਂ ਨੂੰ ਇਸ ਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਿ ਵਰਲਡ ਥੈਲਾਸੀਮੀਆ ਡੇ ਜਿਹੜਾ ਆਲ ਓਵਰ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ, ਤਾਂ ਕਿ ਜਿਹੜੇ ਬੱਚੇ ਨੇ ਇਹਨਾਂ ਨੂੰ ਇੱਕ ਵਧੀਆ ਜਿਹੀ ਲਾਈਫ ਮਿਲ ਸਕੇ ਤੇ ਇਹਨਾਂ ਨੂੰ ਲੋਕ ਇਹਨਾਂ ਤੋਂ ਉਤਸ- ਉਤਸ਼ਾਹਿਤ ਹੋ ਕੇ ਇਹ ਇਹ- ਇਹਨਾਂ ਬੱਚਿਆਂ ਦੇ ਲਈ ਬਲੱਡ ਡੋਨੇਟ ਕਰਨ।
ਸਤਿ ਸ਼੍ਰੀ ਅਕਾਲ ਜੀ, ਅ, ਮੈਂ doctor Satinderjit Singh Bajaj, medical superintendent, civil hospital Jalandhar. ਅ, ਅੱਜ ਅਸੀਂ ਇੱਥੇ ਵਰਲਡ ਥੈਲਾਸੀਮੀਆ ਡੇ ਮਨਾ ਰਹੇ ਹਾਂ, ਜੋ ਕਿ ਹਰ ਸਾਲ ਅੱਠ ਮਈ ਨੂੰ ਮਨਾਇਆ ਜਾਂਦਾ ਹੈਗਾ। ਇੱਥੇ ਉਹ ਸਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜਿਹੜੀ ਡੈਡੀਕੇਸ਼ਨ ਨਾਲ ਪਿਛਲੇ ਕਈ ਸਾਲਾਂ ਤੋਂ, ਪੰਦਰਾਂ ਸਾਲਾਂ ਤੋਂ ਮੈਂ ਹੀ ਇੱਥੇ ਹੈਗਾ ਕਿ ਇਹਨਾਂ ਨੂੰ ਮੈਂ ਦੇਖ ਰਿਹਾ, ਡੇਲੀ ਆਉਂਦੇ ਨੇ, ਭਾਵੇਂ ਇਹਨਾਂ ਦੀ ਸਿਹਤ ਕਈ ਵਾਰੀ ਠੀਕ ਨਹੀਂ ਹੁੰਦੀ ਤਾਂ ਵੀ ਆਪਣੀ ਹਾਜ਼ਰੀ ਭਰਦੇ ਨੇ, ਤੇ ਤਾਂ ਕਿ ਬੱਚਿਆਂ ਨੂੰ ਕੋਈ ਦਵਾਈ ਪਿੱਛੋਂ ਜਾਂ ਬਲੱਡ ਪਿੱਛੋਂ ਨਾ ਖੁੰਝ ਜਾਣ। ਜੋ ਥੈਲੇਸੀਮੀਆ ਬਿਮਾਰੀ ਹੈ, ਉਹ ਇੱਕ ਬਲੱਡ ਦਾ ਇੱਕ ਡਿਸਆਰਡਰ ਹੈ, ਜਿਹਦੇ ਕਰਕੇ ਆਇਰਨ ਰਿਲੀਜ਼ ਹੋ ਜਾਂਦਾ ਤੇ ਬਲੱਡ ਦੇ ਸੈੱਲ ਡਿਸਟਰੋਏ ਹੋ ਜਾਂਦੇ ਹਨ। ਸੋ ਇਹਨਾਂ ਲਈ ਜੋ ਅਸੀਂ ਕਰ ਸਕਦੇ ਹਾਂ, that is ਇੱਕ ਤਾਂ ਅਵੇਅਰਨੈਸ ਕ੍ਰੀਏਟ ਕਰ ਸਕਦੇ ਹਾਂ, ਕੈਂਪਸ ਲਗਾ ਸਕਦੇ ਹਾਂ, ਬੱਚਿਆਂ ਦੇ ਇਲਾਜ ਕੀਤਾ ਜਾ ਸਕਦਾ ਮੈਡੀਕੇਸ਼ਨ ਦੇ ਨਾਲ, ਪਲੱਸ ਇਹਨਾਂ ਦੀ ਲਾਈਫ ਪ੍ਰੋਲੋਂਗ ਕਰਨ ਲਈ ਬਲੱਡ ਤੇ ਹੋਰ ਜੋ ਡੈਸਫਰੋਕਸਾਮੀਨ ਵਗੈਰਾ ਚਾਹੀਦੇ ਹੁੰਦੇ, ਉਹ ਸਾਰੇ ਆਪਾਂ ਇੰਜੈਕਸ਼ਨ ਯੂਜ਼ ਕਰਦੇ ਹਾਂ। ਇਹ ਸਾਰਾ ਸਾਡਾ ਉਪਰਾਲਾ ਇੱਕ ਬੰਦੇ ਦਾ ਨਹੀਂ, ਇੱਕ ਪੂਰੀ ਸੁਸਾਇਟੀ ਨੂੰ ਚਾਹੀਦਾ ਕਿ ਅਸੀਂ ਮਿਲ ਕੇ, ਇਕੱਠੇ ਹੋ ਕੇ ਇਹ ਸਾਰਾ ਗਿਆਨ ਆਮ ਲੋਕਾਂ ਵਿੱਚ ਵੀ ਵੰਡੀਏ, ਤਾਂ ਜੋ ਬੱਚੇ ਜਿਹੜੇ ਵਾਹਿਗੁਰੂ ਨੇ ਇਸ ਬਿਮਾਰੀ ਨਾਲ ਪੀੜਿਤ ਕੀਤੇ, ਉਹਨਾਂ ਨੂੰ ਅਸੀਂ ਕੁਝ ਅੱਛੀ ਲਾਈਫ ਦੇ ਸਕੀਏ, ਉਹਨਾਂ ਦੀ ਲਾਈਫ ਪ੍ਰੋਲੋਂਗ ਕਰ ਸਕੀਏ, ਉਹਨਾਂ ਦੀ ਲਾਈਫ ਦੇ ਵਿੱਚ ਖੁਸ਼ੀਆਂ ਦਾ ਰੰਗ ਭਰ ਸਕੀਏ। ਮੈਂ ਅੱਜ ਬਹੁਤ ਥੈਂਕਫੁਲ ਹਾਂ ਭਾਟੀਆ ਸਾਹਿਬ ਤੇ ਆਗਾਜ਼ ਐਨ ਜੀ ਓ ਦਾ, ਜਿਨ੍ਹਾਂ ਨੇ ਇੱਥੇ ਸਾਨੂੰ ਅੱਜ ਮੌਕਾ ਦਿੱਤਾ ਹੈ ਦੁਬਾਰਾ ਤੋਂ ਬੱਚਿਆਂ ਦੇ ਥੈਲੇਸੀਮੀਆ ਡੇ ਮਨਾਉਣ ਦਾ।
ਚੌਵੀ ਤਰੀਕ ਨੂੰ ਕੈਂਪ ਲੱਗਣਾ।
ਤੇ ਇਹਨਾਂ ਨੇ ਚੌਵੀ ਤਰੀਕ ਨੂੰ ਇਹਦੇ ਪ੍ਰਤੀ ਕੈਂਪ ਲਗਾਉਣਗੇ, ਜਿਸ 'ਚ ਬਾਹਰੋਂ ਇੱਕ ਡਾਕਟਰ ਆ ਕੇ ਇਹਨਾਂ ਦੇ ਡੈਸਫਰੋਕਸਾਮੀਨ ਲੈਵਲ ਚੈੱਕ ਕਰਵਾ ਕੇ ਉਹਦੇ ਹਿਸਾਬ ਨਾਲ ਇੰਜੈਕਸ਼ਨਸ ਵਗੈਰਾ ਜੋ ਲਗਾਉਣਗੇ, ਉਹ ਲਗਾਏ ਜਾਣਗੇ, ਤਾਂ ਕਿ ਪੇਸ਼ੈਂਟ ਦਾ ਜੋ ਆਇਰਨ ਲੋਡ ਹੈ ਉਹ ਘੱਟ ਸਕੇ ਤੇ ਬੱਚਿਆਂ ਦੀ ਲਾਈਫ ਵਿੱਚ ਹੋਰ ਵਾਧਾ ਹੋ ਸਕੇ। Thank you.